ਸਾਨੂੰ ਬਹੁਤ ਵਧੀਆ ਦਵਾਈ ਇੱਥੋਂ ਮਿਲਦੀ ਹੈਗੀ। ਦਵਾਈਆਂ ਹਰੇਕ ਦੁੱਖ ਦੀਆਂ ਮਿਲਦੀਆਂ ਨੇ। ਕਿਸੇ ਟਾਈਮ ਕੋਲੇ ਬੁੜੀ ਦੇ ਪੈਸਾ ਹੋਵੇ ਨਾ ਹੋਵੇ, ਅਸੀਂ ਭੱਜ ਕੇ ਆ ਕੇ ਲੈ ਜਾਂਦੇ ਹਾਂ। ਸਾਨੂੰ ਹਰੇਕ ਬੁੜੀ ਨੂੰ ਬਾਹਲੀ ਮੌਜ ਹੋਈ ਵੀ ਹੈ ਪਿੰਡ 'ਚ ਸਾਰੇ ਨੂੰ। ਤੇ ਆਉਂਦੇ ਹਾਂ, ਕੰਮ ਧੰਦਾ ਕਰਕੇ ਆਪਦਾ ਦਵਾਈ ਲੈ ਕੇ ਮੁੜ ਜਾਂਦੇ ਹਾਂ ਤੇ ਕੋਈ ਸਾਨੂੰ ਦਿੱਕਤ ਨਹੀਂ ਹੈਗੀ। ਪਹਿਲਾਂ ਬਰਨਾਲੇ ਜਾਂਦੇ ਸੀ, ਲਾਈਨਾਂ 'ਚ ਲੱਗਦੇ ਸੀ, ਉੱਥੇ ਪਰਚੀਆਂ ਕਟਾਉਂਦੇ, ਭਾੜਾ ਲਾ ਕੇ ਜਾਂਦੇ, ਕਈ ਵਾਰ ਮਿਲਦੀ ਵੀ ਨਾ ਦਵਾਈ, ਫਿਰ ਉੱਥੋਂ ਵੀ ਖਿੱਚ ਕੇ ਮੁੜ ਆਉਂਦੇ। ਤੇ ਵੀ ਇਹ ਸਾਨੂੰ ਬਹੁਤ ਵਧੀਆ ਭਗਵੰਤ ਮਾਨ ਪੰਜਾਬ ਸਰਕਾਰ ਵੱਲੋਂ ਸਾਨੂੰ ਬਹੁਤ ਵਧੀਆ ਇਹ ਸਹੂਲਤ ਮਿਲੀ ਹੈਗੀ।
ਵਧੀਆ ਸਹੂਲਤ ਹੈ ਜੀ, ਚੰਗਾ ਸਮਝਦੇ। ਅੱਗੇ ਸਾਡਾ ਭਾੜਾ ਕਿਰਾਇਆ ਲੱਗਦਾ ਸੀ, ਹੁਣ ਸਾਨੂੰ ਕੋਈ ਪੈਸਾ ਨਹੀਂ ਲੈਂਦੇ ਇਹ। ਵਧੀਆ ਕੰਮ ਚੱਲਦਾ ਹੈ, ਦਵਾਈ ਨਾਲ ਸਾਨੂੰ ਆਰਾਮ ਵੀ ਆਉਂਦਾ ਜੀ। ਅਸੀਂ ਜੀ ਪਿੰਡ ਦਵਾਈ ਵੀ ਲੈਣ ਜਾਂਦੇ ਸੀ ਸ਼ਹਿਰੋਂ, ਸਾਡੇ ਪੈਸੇ ਵੀ ਲੱਗਦੇ ਸੀਗੇ ਅਤੇ ਨਾ ਕੋਈ ਸਾਨੂੰ ਉੱਥੋਂ ਆਰਾਮ ਆਉਂਦਾ ਸੀ, ਨਾਲੇ ਅਸੀਂ ਹੈਰਾਨ ਹੁੰਦੇ ਸੀ। ਇੱਥੇ ਸਾਡੀ ਵਧੀਆ ਸਹੂਲਤ ਆ, ਸਾਨੂੰ ਚੰਗੀ ਦਵਾਈ ਦਿੰਦੇ ਹੈ, ਵਧੀਆ ਡਾਕਟਰ ਹੈ, ਵਧੀਆ ਸਮਝਦੇ ਆ ਸਾਨੂੰ, ਦੇਖਦੇ ਦੇਖਭਾਲ ਕਰਦੇ ਹੈ।
ਹੁਣ ਅਸੀਂ ਇੱਥੋਂ ਦਵਾਈ ਖਾਂਦੇ ਹਾਂ ਜੀ, ਸਾਲ ਡੇਢ ਸਾਲ ਹੋ ਗਿਆ ਸਾਨੂੰ ਖਾਂਦਿਆਂ ਨੂੰ। ਪਹਿਲਾਂ ਮੇਰੇ ਢੂਹੀ ਦੇ ਵਿੱਚ ਪਲਕਰੇਜ ਹੋ ਗਏ ਸੀਗੇ, ਉਹ ਇਹਨਾਂ ਨੇ ਦਸ ਦਿਨ ਮੇਰੀ ਪੂਰੀ ਸੇਵਾ ਕਰੀ ਡਾਕਟਰਾਂ ਨੇ। ਬਹੁਤ ਹੱਥਾਂ ਨਾਲ ਵੀ ਦੇਖਭਾਲ ਕੀਤੀ, ਖਾਣ ਵਾਸਤੇ ਵੀ ਦਵਾਈਆਂ ਦਿੱਤੀਆਂ, ਲਾਉਣ ਵਾਸਤੇ ਵੀ ਦਵਾਈਆਂ ਦਿੱਤੀਆਂ, ਬਹੁਤ ਵਧੀਆ ਮੇਰੀ ਸੇਵਾ ਕੀਤੀ। ਤਾਂ ਦਸ ਦਿਨਾਂ 'ਚ ਦੀ ਮੈਂ ਬਿਲਕੁਲ ਠੀਕ ਹੋ ਗਿਆ ਸੀਗਾ। ਇੱਕ ਗੋਲੀ ਮੇਰੀ ਡੇਲੀ ਲੱਗੀ ਹੋਈ ਆ ਬੀ ਪੀ ਦੀ, ਤੇ ਸਾਥੋਂ ਕੋਈ ਪੈਸਾ ਨਹੀਂ ਲਿਆ ਜਾਂਦਾ। ਵਧੀਆ ਸਾਨੂੰ ਦਵਾਈ ਮਿਲਦੀ ਆ, ਵਧੀਆ ਬੀਬੀਆਂ ਜਿਹੜੀਆਂ ਦਵਾਈ ਦਿੰਦੀਆਂ ਗੀਆਂ, ਵਧੀਆ ਡਾਕਟਰ ਆਏ ਹੋਏ ਆ ਇੱਥੇ।
ਪੰਜਾਬ ਸਰਕਾਰ ਦਾ ਅਤੇ ਭਗਵੰਤ ਮਾਨ ਦਾ ਧੰਨਵਾਦ ਕਰਦੇ ਹਾਂ ਜੀ।